ਦੀਆਂ ਗੁਰੂ ਕੀਆਂ ਸੰਗਤਾਂ, ਆਓ ਨਗਰ ਕੀਰਤਨ ਦੀ ਯਾਤਰਾ ਜੋ ਸਤਿਗੁਰਾਂ ਦਾ ਦਰਬਾਰ ਫੁੱਲਾਂ ਵਾਲੀ ਪਾਲਕੀ ਵਿੱਚ ਕੁਝ ਹੀ ਸਮੇਂ ਬਾਅਦ ਆਪ ਜੀ ਦੇ ਨਗਰ ਵਿੱਚ ਪਹੁੰਚਣ ਵਾਲਾ ਹੈ। ਕਿਰਪਾਲ ਚੰਦ ਦੇ ਨਾਲ ਹੁੰਦੀ ਮੁਲਾਕਾਤ। ਮਾਮਾ ਜੀ ਪੁੱਛਦੇ, ਪੀਰ ਜੀ ਦੱਸੋ, ਮਾਇਆ ਚਾਹੀਦੀ ਆ, ਬਸਤਰ ਚਾਹੀਦੇ ਨੇ, ਪਦਾਰਥ ਚਾਹੀਦੇ ਨੇ? ਪੀਰ ਨੇ ਆਖਿਆ, ਅਸੀਂ ਏਡੀ ਦੂਰੋਂ ਚੱਲ ਕੇ ਆਏ ਆ ਪੰਜਾਬ ਦੀ ਧਰਤੀ ਤੋਂ, ਮਾਇਆ ਬਸਤਰਾਂ ਵਾਸਤੇ ਨਹੀਂ ਆਏ। ਜਿਹੜਾ ਰੱਬ ਦਾ ਰੂਪ ਤੁਹਾਡੇ ਘਰ ਦੇ ਵਿੱਚ ਪ੍ਰਗਟ ਹੋਇਆ, ਪ੍ਰਕਾਸ਼ ਹੋਇਆ, ਮੈਂ ਉਹਦੇ ਦੀਦਾਰੇ ਕਰਨੇ ਨੇ ਗੋਬਿੰਦ ਰਾਏ ਦੇ। ਮੈਂ ਆਪਣੇ ਖੁਦਾ ਨੂੰ ਮਿਲਣ ਵਾਸਤੇ ਆਇਆ। ਆਂਦੇ ਮਾਮੇ ਨੇ ਜਾ ਕੇ ਅੰਦਰ ਗੱਲ ਕੀਤੀ ਭੈਣ ਦੇ ਨਾਲ, ਮਾਤਾ ਗੁਜਰ ਕੌਰ ਦੇ ਨਾਲ, ਸਤਿਗੁਰਾਂ ਦੀ ਦਾਦੀ ਮਾਤਾ ਨਾਨਕੀ ਦੇ ਨਾਲ। ਮਾਤਾ ਜੀ, ਬਾਹਰ ਇੱਕ ਫਕੀਰ ਆਇਆ, ਉਹਦੇ ਨਾਲ ਕੁਝ ਕੁ ਚੇਲੇ ਨੇ। ਉਹ ਆਂਦਾ, ਮੈਂ ਲਾਲ ਦੇ ਦੀਦਾਰ ਕਰਨੇ।
ਹੋ ਨਿੱਕੀਆਂ ਨਿੱਕੀਆਂ ਕੁੱਜੀਆਂ ਭਰ ਕੇ ਦੋ ਪਕਵਾਨ ਦੀਆਂ, ਭਰ ਕੇ ਦੋ ਪਕਵਾਨ ਦੀਆਂ, ਭੀਖਮ ਸ਼ਾਹ ਨੇ ਸਤਿਗੁਰ ਅੱਗੇ ਆਣ ਟਿਕਾਇਆ। ਓ ਭੀਖਮ ਸ਼ਾਹ ਨੇ ਸਤਿਗੁਰ ਅੱਗੇ ਆਣ ਟਿਕਾਇਆ। ਉਹਦੇ ਦਿਲ ਦੀਆਂ ਬੁੱਝ ਕੇ ਸੱਚੇ ਗੁਰ ਅਵਤਾਰ ਨੇ, ਸੱਚੇ ਗੁਰ ਅਵਤਾਰ ਨੇ।